Hello guys, welcome back to my another vlog. ਅੱਜ ਜੀ ਆਪਾਂ ਚੱਲਾਂਗੇ ਰੱਸਾ ਖਿੱਚਣ ਮੁਕਾਬਲੇ ਤੇ। ਆਪਣੀ ਡੇਹਲੋਂ ਦੀ ਵੀ ਟੀਮ ਆਈ ਹੋਈ ਆ ਉੱਥੇ, ਤੇ ਚਲੋ ਚੱਲਦੇ ਹਾਂ।
ਆਜੋ ਮਨਜੋਤ। ਇਹ ਪੂਰੇ ਆ ਥੱਲੇ ਕਿਸੇ ਨੇ ਵੀਰੇ ਬੈਠਣਾ ਨਹੀਂ, ਨਾ ਕਿਸੇ ਨੇ ਯਰਕ ਮਾਰਨਾ ਵਾ, ਠੀਕ ਹੈ ਜੀ?
ਓਏ ਸੈਂਟਰ 'ਚ ਪਾਈ ਹੁੰਦੀ ਆ ਇਹ।
ਵੀਰੇ ਪਿੱਛੇ ਨੂੰ ਹੋ ਜਾਓ, ਯਰਕ ਨਹੀਂ ਮਾਰਨੀ ਕਿਸੇ ਨੇ ਵੀਰੇ। ਬਹੁਤ ਵਧੀਆ, ਖਿੱਚ ਕੇ ਖਿੱਚ ਕੇ ਖਿੱਚ ਕੇ ਰੁੜ ਕੇ ਵਾਲਿਓ। ਚਲੋ ਚਲੋ ਵੀਰੇ,
ਮੇਰਾ ਤਾਂ ਫਰੈਂਡ ਬੈਸਟ ਆ। ਆ ਲਾ ਦੇ ਜ਼ੋਰ, ਆ ਗਏ ਬਸ।
ਥੋੜਾ ਥੋੜਾ ਵੀਰੇ ਪਿੱਛੇ ਨੂੰ।
ਉਹ ਖਿੱਚ ਲੋ।
ਹੋਲਡ ਲਾਇਆ ਹੋਇਆ ਬਈ ਰੁੜਕੇ ਵਾਲਿਆਂ ਨੇ, ਪੂਰਾ ਪੂਰਾ ਜ਼ੋਰ ਲੱਗਿਆ ਹੋਇਆ ਮੁੰਡਿਆਂ ਦਾ। ਪਾਸੇ ਦੇ ਪਲੇਅਰ ਰੈਡੀ ਨਹੀਂ ਹੁੰਦੇ, ਆਪਾਂ ਉਹਨਾਂ ਟਾਈਮ ਸਟਾਰਟ ਨਹੀਂ ਕਰਦੇ, ਠੀਕ ਹੈ ਜੀ? ਜਿੰਨਾ ਲੋਕ ਲਾਓਗੇ ਉਨਾ ਹੀ ਵਧੀਆ ਚੱਲੂ ਵੀਰੇ। ਕਲੀ ਪਾ ਦੇ ਵੀਰੇ ਦੀਦਾਰੇ। ਠੀਕ ਹੈ ਜੀ, ਹੋ ਗਈ ਸਟਾਰਟ।
ਅਰੇ।
ਬੰਟੀ ਸਟੂਡੀਓ ਆ, ਜਿਹੜੇ ਵੀਰੇ ਚਲਾ ਰਹੇ ਨੇ ਉਹੀ ਹੁਣ ਅੰਦਰ ਬਾਹਰ ਹੋ ਜਾ ਵੀਰੇ।
ਨੰਬਰ ਪੈਰ ਬਣਾਉਂਦੇ ਓਏ, ਇੱਕ ਨੰਬਰ ਪੈਰ ਪੈਰ।
ਰੈਡੀ ਹੋ ਵੀਰੇ? ਦੱਸ ਦਿਓ ਮਾੜਾ ਰੈਫਰੀਆਂ ਨੂੰ। ਚਲੋ ਜੀ, ਖਿੱਚ ਕੇ ਖਿੱਚ ਕੇ ਵੀਰੇ। ਹੋਲਡ ਲਾਇਆ ਹੋਇਆ ਮੁੰਡਿਆਂ ਨੇ ਵੀਰੇ, ਹੋਲਡ ਤੇ ਗੱਲ ਖੜੀ ਆ, ਜਿਹੜਾ ਹੋਲਡ ਲਾਊਗਾ ਨਾ ਉਹੀ ਜਿੱਤਦਾ ਵਾ।
ਜ਼ੋਰ ਨਾਲੋਂ ਤਕਨੀਕ। ਲੋਕ ਰੱਖੋ ਲੋਕ। ਉਹ ਵੀਰੇ ਰੱਖੋ, ਦੱਬ ਕੇ ਪੂਰਾ ਕੰਮ।
ਚਲੋ ਚਲੋ ਚਲੋ, ਲੈ ਗਏ ਲੈ ਗਏ।
ਇਹਨੂੰ ਆ ਮੈਚ ਸਕੂਲ ਵਾਲੇ ਆਏ ਤਾਂ ਲੇਟ ਹੀ ਨੇ, ਹੁਣ ਅੱਡੀਆਂ ਚੱਕ ਚੱਕ ਦੇਖਦੇ ਨੇ। ਕੋਈ ਨਹੀਂ ਆਉਣਾ ਤੁਹਾਡਾ ਮੈਚ, ਦੇਖਦੇ ਆ ਫਿਰ। ਖਿੱਚ ਕੇ ਹੋਲਡ ਲਾਇਆ ਹੋਇਆ ਵੀ ਪੂਰਾ ਮੁੰਡਿਆਂ ਨੇ ਫੁੱਲ। ਦੋਨੇ ਟੀਮਾਂ ਬਰਾਬਰ ਦੀਆਂ ਨੇ। ਪਹਿਲਾਂ ਬਹੁਤ ਲੰਮਾ ਟਾਈਮ ਖਿੱਚਿਆ, ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ। ਮੁੰਡੇ ਪੂਰੇ ਹੀ ਤਕੜੇ ਨੇ, ਸਾਰੇ ਫੁੱਲ ਹੀ ਤਕੜੇ ਨੇ, ਪੂਰੇ ਹੀ ਜ਼ੋਰ ਮਾਰਦੇ ਨੇ। ਲੈ ਵੀ ਪੈਰ ਪੈਰ ਉਹਨਾਂ ਦੇ ਤਾਂ ਪੱਟ ਤੇ ਪੱਟ ਤੇ ਫਰਕ ਪਾ ਕੇ ਬਹੁਤ।
ਇਕੱਠੇ ਹੀ ਮਾਰਿਓ ਜ਼ੋਰ, ਲੈ ਜਾਣਾ।
ਲੈ ਬਈ, ਓਹੋ, ਗਿਵ ਅਪ ਕਰ ਗਏ। ਲਓ ਵੀ ਜਿੱਤ ਗਈ ਟੀਮ। ਚਲੋ ਜੀ ਚਲੋ, ਪੂਰਾ ਵਧੀਆ ਮੁਕਾਬਲਾ। ਥੋੜਾ ਥੋੜਾ ਵੀਰੇ ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਬਸ ਫੁੱਟ ਕੇ ਪਿੱਛੇ ਹੋ ਜਾਓ ਵੀਰੇ ਬਸ। ਹਾਂ, ਰੌਲਾ ਨਹੀਂ ਪਾਉਣਾ ਵੀਰੇ ਆਪਾਂ ਜਮਾਂ ਹੀ ਕਿਸੇ ਨੇ। ਜੇ ਕੋਈ ਹੁੰਦਾ ਵੀ ਆ ਤਾਂ ਦੱਸਿਆ ਕਰੋ ਅੱਗੇ ਵੀ ਐ ਨਹੀਂ ਆਏ ਆ, ਆਪ ਚਲਾਓ ਕਰੋ। ਵਧੀਆ ਹੋਲਡ ਲਾਓ ਜੀ, ਵਧੀਆ ਹੋਲਡ। ਆਪਾਂ ਕਹੇ ਨੇ ਪੂਰੇ ਤਕੜੇ ਮੈਚ ਕਰਾਉਣੇ ਨੇ, ਨਾ ਪੂਰੇ ਵਧੀਆ ਰੱਖਣੇ ਨੇ।
ਨਾਮ ਲੈ ਲਓ, ਖੜਾ ਲਓ। ਦੱਬ ਕੇ ਥੱਲੇ ਦੱਬ ਕੇ ਰੱਖੋ, ਥੱਲੇ ਦੱਬ ਕੇ ਰੱਖੋ।
ਹਰ ਹਰਮਨ ਜ਼ੋਰ ਲਾਉਂਦਾ ਵੀਰੇ,
ਚੱਕ ਦੇ
ਤੇਰੀ ਟੀਮ ਬੋਲਦੀ ਆ, ਕਹਿੰਦੇ ਹਰਮਨ ਦੀ ਟੀਮ ਆ, ਸਾਰੇ ਕਹੀ ਜਾਂਦੇ ਮੈਨੂੰ ਇੱਥੇ ਖੜੇ।
ਚੱਕ ਦੇ ਚੱਕ ਦੇ।
ਹਰਮਨ ਦੀ ਟੀਮ, ਹਰਮਨ ਦੀ ਟੀਮ। ਲੈ ਵੀ ਜਦੀ ਜ਼ੋਰ ਵਧਾਤਾ ਮੁੰਡਿਆਂ ਨੇ। ਉਹ ਵੀਰੇ ਪਿੱਛੇ ਨੂੰ ਆਇਓ, ਪਿੱਛੇ ਨੂੰ ਹੋ, ਪਿੱਛੇ ਪਿੱਛੇ ਨੂੰ।
ਦੱਬ ਕੇ ਰੱਖੋ, ਦੱਬ ਕੇ ਥੱਲੇ ਦੱਬ ਕੇ ਰੱਖੋ, ਦੱਬ ਦੋ।
ਉਹ ਹਿੱਲੋ ਨਾ, ਹਿੱਲੋ ਨਾ ਵੀਰੇ, ਹਿੱਲੋ ਨਾ। ਲਾਈਨ ਬਣਾਓ, ਲਾਈਨ, ਹਿੱਲੋ ਨਾ। ਲਾਈਨ ਚ ਹੋ ਵੀਰੇ, ਲਾਈਨ ਚ ਹੋ, ਬਾਹਰ ਨਹੀਂ ਹੋਣਾ ਵੀਰੇ। ਹਾਂ, ਜਿ- ਜਿੱਥੇ ਹੈਗੇ ਉੱਥੇ ਹੀ। ਹਾਂ, ਮੈਚ ਪੂਰਾ ਆੜਮਾ।
ਓਏ ਦੱਬ ਕੇ ਰੱਖੋ।
ਲਾ ਕੇ ਲਾ ਕੇ ਲਾ ਕੇ ਲਾ ਕੇ। ਚਲੋ ਵੀਰੇ, ਲਾਈਨ ਅਪ ਹੋ, ਇੰਨਾ ਟਾਈਮ ਨਾ ਲਾਓ ਵੀਰੇ। ਚਲੋ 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 ਵੀਰੇ ਚਲੋ। ਬਾਹਲਾ ਨਹੀਂ ਪਤਾ ਜਿਹਾ ਲੱਗੀ ਜਾਂਦਾ ਵਾ।
ਕਰ ਲਾ ਹਜੇ, ਫੇਰ ਬਣਾ ਲਈ ਬਾਅਦ ਚ ਆਪਣੇ।
ਠੀਕ ਹੈ ਜੀ, ਵਾਦਾ ਜੀ। ਖਿੱਚ ਕੇ ਖਿੱਚ ਕੇ ਆ ਪ੍ਰਦੀਪ ਦਾ ਪੂਰਾ ਜ਼ੋਰ ਲੱਗਿਆ ਹੋਇਆ। ਪ੍ਰਦੀਪ ਵਿੱਚ ਹੀ ਵੜ ਜਾਂਦਾ। ਪ੍ਰਦੀਪ ਨੂੰ ਵਿੱਚ ਪਾਉਣਾ ਯਾਰ ਤੁਸੀਂ। ਲਾੜ ਵਾਲਾ ਜਿੰਨਾ ਜ਼ੋਰ ਆ ਪ੍ਰਦੀਪ 'ਚ। ਲੈ ਬੜੀ ਹੋਲਡ ਲਾਓ, ਹੋਲਡ ਵੀਰੇ, ਹੋਲਡ।
ਖਿੱਚ ਗਏ, ਲੈ ਗਏ, ਲੈ ਗਏ, ਲੈ ਗਏ,
ਲਓ ਜੀ, ਪੂਰਾ ਮੈਚ ਫਸਿਆ ਹੋਇਆ। ਇਹ ਛੱਡੋ ਨਾ ਦਿਲ ਨਾ ਛੱਡੋ, ਦਿਲ ਨਾ
ਲੈ ਲੈ ਲੈ, ਚਲੋ।
ਉਹ ਟੈਂਟ ਨਾ ਪੱਟਦੀ ਵੀਰੇ ਤੂੰ, ਉਹ ਟੈਂਟ ਨਾ ਪੱਟਦੀ ਭਰਾਵਾ, ਤੂੰ ਜੋ ਟੈਂਟ ਦੀ ਮਰੀ। ਚਲੋ ਜੀ,
ਉਹ ਤੱਕ ਬਣਾ ਲਈ ਅਮਨ ਹੀ ਹੁਣੇ ਤੱਕ, ਜਦੋਂ ਲੱਗੇ ਜਦੋਂ ਲੱਗੇ।
ਲਾਓ ਜੀ ਹੋਲਡ ਪੂਰਾ, ਹੋਲਡ ਲਾਓ, ਹੋਲਡ
ਲਾਲਾ ਪੱਟ ਨਾਲ ਬਸ ਇੱਥੇ ਹੀ ਬੈਠਾ ਰਹਿ।
ਹੋਲਡ ਲਾਓ, ਹੋਲਡ।
ਬਸ ਹੋਲਡ ਰੱਖੋ ਇੱਥੇ।
ਉਹ ਬਾਹਰਲੇ ਵੀਰੇ ਮਾੜਾ ਵੀਰੇ ਪਿੱਛੇ ਨੂੰ ਹੋ ਜਾਓ, ਮਾੜਾ ਵੀਰੇ।
ਅੱਗ ਵਾਲਾ ਗਲਤ ਬੜਾ ਖੜਾ, ਉਹਨੂੰ ਕਹ ਮਗਰ।
ਹਾਂ, ਉਹਦੇ ਕੱਲੀ ਟੀਮ ਖਿੱਚ ਕੇ ਖਿੱਚ ਕੇ
ਚੱਕ ਦੇ, ਲੈ ਸ਼ਾਬਾਸ਼, ਸ਼ਾਬਾਸ਼,
ਬਹੁਤ
ਆ ਗਿਆ, ਥੋੜਾ ਰਹਿ ਗਿਆ। ਚੱਕ ਦੇ, ਸ਼ਾਬਾਸ਼, ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ, ਚੱਕ ਦੇ, ਚੱਕ ਦੇ,
ਪਤਾ ਲੱਗ ਗਿਆ ਆਪਾਂ ਨੂੰ ਵੀ ਕਿਹੜੀ ਟੀਮ ਦੀ ਕੀ ਹੋ ਰਿਹਾ।
ਚੱਕ ਚੱਕ ਚੱਕ,
ਰੁਝਾਨ ਆ ਵੀਰੇ।
ਅੱਗੇ ਅੱਗੇ, ਚਲੋ ਚਲੋ ਚਲੋ, ਚੱਕ ਚੱਲ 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 ਚੱਲ, ਚਲੋ,
ਖਿੱਚ ਕੇ ਖਿੱਚ ਕੇ ਖਿੱਚ ਕੇ ਠੀਕ ਆ ਜੀ, ਗਰਾਊਂਡ ਵਾਲੀ ਸਾਈਡ ਤੇ ਡੇਹਲੋ ਡੇਹਲੋ ਵਾਲੀ ਸਾਈਡ ਵੀ ਆ।
ਚੱਲ,
ਡੇਹਲੋ ਡੇਹਲੋ ਨੂੰ ਖਿੱਚ ਕੇ ਲੈ ਗਈ।
ਚਲੋ ਚਲੋ
ਪਤਾ ਨਹੀਂ ਵੀਰੇ, ਨਿਗਾਹ ਰੱਖੋ।
ਚਲੋ।
ਰੋਕੇ ਜੀ, ਰੋਕੇ, ਜਮਾ ਹੀ ਜਮਾ ਹੀ ਰੋਕੇ। ਦਸ ਮਿੰਟ ਹੋਲਡ ਲਾ ਕੇ ਜੀ। ਲੈ ਬਈ ਰੁੜਕੇ ਵਾਲਿਓ ਕਹਿਣੇ। ਇੱਧਰ ਵੀ ਬਈ ਪੂਰੀ ਟੀਮ ਤਕੜੀ ਆ, ਫੁੱਲ ਤਕੜੀ ਟੀਮ ਆ, ਪੂਰਾ ਗਾਹ ਪਿਆ ਵਾ, ਪੂਰਾ ਮੈਚ ਫਸਦਾ ਵਾ, ਪੂਰਾ ਪੂਰਾ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ ਪਿੱਛੇ ਹੋ ਵੀਰੇ ਮਾੜਾ ਜਿਹਾ। ਉਹ ਟਿਕ ਕੇ ਵੀਰੇ, ਟਿਕ ਕੇ। ਉਹ ਬਾਹਰ ਲਿਓ, ਉਹ ਬਾਹਰ ਲਿਓ, ਲੈ ਗਏ। ਹੋ ਗਏ ਸਟਾਰਟ।
ਅਮਨੇ ਹੋਲਡ ਹੀ ਦੋ।
ਖਿੱਚ ਕੇ, ਖਿੱਚ ਕੇ, ਖਿੱਚ ਕੇ ਵੀਰੇ, ਹੋਲਡ ਲਾ ਕੇ, ਪੂਰਾ ਜ਼ੋਰ ਲਾ ਕੇ, ਜ਼ੋਰ ਲਾ ਕੇ।
ਵੀਰੇ, ਹੋਲਡ ਲਾਉਂਦਾ।
ਹੁੰਦਾ ਪੂਰਾ ਕੰਮ ਖਿੱਚ ਕੇ।
ਲਾਈ ਰੱਖੋ ਅਮਨੇ।
ਉੱਥੇ ਹੀ ਆ। ਅਰੇ ਮਾਰੋ ਜ਼ੋਰ ਵੀਰੇ, ਖਿੱਚ ਕੇ ਕਰਦਾ, ਖਿੱਚ ਕੇ, ਖਿੱਚ ਕੇ। ਪੂਰਾ ਗਹਿ ਕੱਢਮਾ ਮੁਕਾਬਲਾ ਵੀ ਪੂਰਾ ਗਹਿ ਨਹੀਂ ਵੀਰੇ ਗਏ ਥੱਲੇ। ਜੇ ਲੋਅਰ ਕਿਸੇ ਦੀ ਲਿਪੜੀ ਵੀ ਮਿਲ ਗਈ ਸਾਨੂੰ, ਦੇਖ ਲਓ ਫਿਰ। ਖਿੱਚ ਕੇ, ਖਿੱਚ ਕੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਅੜ ਗਿਆ ਮੈਚ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਗਏ ਗਏ ਬਸ।
ਉਹ ਵੀ, ਉਹ ਵੀ, ਉਹ ਵੀ, ਉਹ ਵੀ ਮੰਨਦੇ ਨਹੀਂ, ਮੰਨਦੇ ਨਹੀਂ, ਮੰਨਦੇ ਨਹੀਂ, ਮੰਨਦੇ ਨਹੀਂ, ਮੰਨਦੇ ਨਹੀਂ, ਮੰਨਦੇ। ਪੂਰਾ ਮੈਚ ਸਾਰੀ ਟੀਮ ਵਿੱਚ ਆ ਵੀਰੇ, ਸਾਰੀ ਟੀਮ ਵਿੱਚ ਆ, ਸਾਰੀ ਟੀਮ ਵਿੱਚ ਆ। ਮੈਚ ਸਟਾਰਟ ਕਰਾ।
ਬਣਾ ਲਾ ਫੋਟੋ ਇੱਥੇ।
ਹਾਂਜੀ।
ਮਗਰ ਹੋ ਜਿਓ, ਮਗਰ ਹੋ ਜਿਓ, ਆਪ ਹੀ ਪਹਿਲੇ ਮਗਰ ਨਹੀਂ, ਮਗਰ ਹੋ ਜਿਓ।
ਲਓ ਜੀ, ਪੂਰਾ ਹੋਲਡ ਲੱਗਿਆ ਹੋਇਆ ਵਾ, ਮੁੰਡਿਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ।
ਹੋਲਡ ਰੱਖੋ। ਫੜ ਜਾ, ਲੱਤ ਦਾ ਲਾ, ਲੱਤ ਦਾ ਲਾ।
ਠੀਕ ਆ ਜੀ, ਸਹੀ ਆ, ਸਹੀ ਆ, ਸਹੀ ਆ।
ਸੋਹਣੀ ਲੱਤ ਡਾਲਾ ਤੇਰੀ ਘੱਟ ਆ ਸੋਹਣੀ ਟੇਢੀ। ਖੜੇ ਰਹੋ, ਆਰਾਮ ਨਾਲ ਖੜੇ ਰਹੋ।
ਹੋਲਡ ਤੇ ਜੀ, ਹੋਲਡ ਤੇ, ਹੋਲਡ ਤੇ,
ਗਗਨ ਦੀ ਲੱਤ ਵੀ ਘੱਟ ਆ ਯਾਰ। ਟਿਕਾਈ ਰੱਖੋ, ਤੁਹਾਨੂੰ ਦੱਸੂ ਮੈਂ, ਦੱਸੂ ਬੁੱਢਾ ਮੂਹਰੇ ਦੀ ਨਾ ਕਮਾ, ਮਗਰ ਦੀ ਹੋਲਡ ਰੱਖੋ।
ਹੋਲਡ ਤੇ, ਹੋਲਡ ਤੇ, ਬਹੁਤ ਵਧੀਆ। ਟਿਕਾ ਨਾ ਮੈਚ ਚੱਲਦਾ, ਐ ਦੇਖਿਆ ਕਰੋ।
ਦੱਬ ਕੇ, ਸੋਨੀ ਦੱਬ ਕੇ, ਦੱਬ ਕੇ ਰੱਖ ਓਏ।
Good good.
ਲਾਈਨ ਅਪ ਹੋ ਜਾਓ ਵੀਰੇ।
ਦੱਬੀ ਰੱਖੋ।
ਹਾਂਜੀ ਗਾਇਜ਼, ਹੁਣ ਆਪਾਂ ਆ ਗਏ ਸੀਗੇ ਜੀ ਉਹ ਰੱਸਾ ਖਿੱਚਣ ਮੁਕਾਬਲੇ ਤੋਂ ਤੇ ਆਪਾਂ ਪੂਰੀ ਆਪਣੀ ਟੀਮ ਦੀ ਸਪੋਰਟ ਕੀਤੀ। ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਮੇਰਾ ਗਲਾ ਬਹਿ ਗਿਆ। ਤੇ ਆਪਣੀ ਆਈ ਹੈ ਸੈਕਿੰਡ ਤੇ ਆਖਿਰ ਮੈਚ, ਫਾਈਨਲ ਮੈਚ ਤੇ ਮੇਰੇ ਫੋਨ ਦੀ ਬੈਟਰੀ ਬੰਦ ਹੋ ਗਈ ਸੀ ਤੇ ਬਹੁਤ ਥੱਕਿਆ ਪਿਆ ਜੀ ਸੱਚੀ ਗੱਲ।